Bhagwant Mann माफी मांगे। पहले तो भगत सिंह की बात करते हैं, ਮੈਨੂੰ केजरीवाल जी स्पष्ट करे, आप गांधी की आइडियोलॉजी को मानते हैं कि भगत सिंह की आइडियोलॉजी को मानते हैं? पहले हमको बताएं, वो गांधी की आइडियोलॉजी को मानते हैं कि ਭਗਤ ਸਿੰਘ ਦੀ ਆਈਡੀਓਲੋਜੀ ਨੂੰ ਮੰਨਦੇ ਆ? ਪਰ ਮੈਨੂੰ ਇਹ ਦੱਸੋ, ਜਦੋਂ Bhagwant Mann ਮੋਦੀ ਜੀ ਨੂੰ ਮਿਲਣ ਆਏ ਹੈ, ਉਹਨਾਂ ਨੇ ਉਹਨੂੰ ਦੇਤਾ, ਨਾ ਕਿਰਪਾਨ ਦਿੱਤੀ, ਨਾ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਫੋਟੋ ਦਿੱਤੀ, ਨਾ ਦਰਬਾਰ ਸਾਹਿਬ ਦੀ ਫੋਟੋ ਦਿੱਤੀ, ਉਹਨੂੰ ਦੇਤਾ ਚਰਖਾ। ਚਰਖਾ ਕਿਆ ਹੈ? ਚਰਖਾ ਰਿਪਰੈਜ਼ੈਂਟੇਸ਼ਨ ਕਰਦਾ गांधी की सोच की, वो चरखा कहते हैं। उन्होंने कहा, ये Bhagwant Mann, ये पकड़ चरखा, ये ਗਲੋਟੇ ਲਾ, RSS के ਗਲੋਟੇ ਲਾ। और जो कृपान है वो आज़ादी की प्रतिक्रिया करती है। पहले तो बताएं हमको कि आप माफी मांगो, नाम भगत सिंह का लेते हो, लोगों को भगत सिंह के नाम पर गुमराह करते हो, ते चरखा गांधी का करते हो। फिर हमको बताएं, फिर बाराबंकी लेने क्या गया? बाराबंकी गांधी जी की जगह पे डंडौत किया और उसके बाद ये कितने नागपुर गया, कहने मैंने तो इनॉग्रेशन करनी अखबार की, ਜਦੋਂ कि नागपुर RSS के मोहन भागवत को मिलकर आया। ये सारियां बताएं तो सही, फिर माफी तो मांगे भी केजरीवाल, उन्होंने आपने जवाई को तो MLA बना लिया, फिर भगत सिंह के परिवार को जगमोहन सिंह उसको MLA की सीट देते और दिल्ली से राज्यसभा का ਮੈਂਬਰ बना लेते। ਜਿਸ ਤਰੀਕੇ ਪ੍ਰਕਾਸ਼ ਸਿੰਘ ਬਾਦਲ ਨੇ ਨਰੇਸ਼ ਗੁਜਰਾਲ ਨੂੰ MP ਬਣਾਇਆ, ਭਗਤ ਸਿੰਘ ਨੂੰ ਬਣਾ ਦਿੰਦੇ। ਜਿਸ ਤਰੀਕੇ ਕੇਜਰੀਵਾਲ ਨੇ, Bhagwant Mann ਨੇ ਰਾਘਵ ਚੱਢਾ ਨੂੰ ਤੇ ਅਰੋੜਾ ਨੂੰ MP ਬਣਾਇਆ ਇੱਥੋਂ ਜਾ ਕੇ, ਉਸ ਤਰੀਕੇ ਭਗਤ ਸਿੰਘ ਦੇ ਪਰਿਵਾਰ ਨੂੰ ਬਣਾ ਦਿੰਦੇ। ਉਸ ਤੋਂ ਬਾਅਦ ਜਿਸ ਤਰੀਕੇ ਮੁਲਾਇਮ ਸਿੰਘ ਯਾਦਵ ਨੇ ਰਾਮੂਵਾਲੀਆ ਨੂੰ ਜਾ ਕੇ ਮੰਤਰੀ ਬਣਾਇਆ, ਦੇਵਗੌੜਾ ਨੇ ਪ੍ਰਧਾਨ ਮੰਤਰੀ ਬਣਾਇਆ ਸੀ, ਯਾਨੀ ਕਿ ਮਨੁੱਖੀ ਵਸੀਲਿਆਂ ਦਾ ਕੈਬਨਿਟ ਦਾ ਵਜ਼ੀਰ ਬਣਾਇਆ ਸੀ, ਉਹਨੂੰ ਦੇ ਦਿੰਦੇ। ਜਿਸ ਤਰੀਕੇ ਕਾਂਗਰਸ ਨੇ ਤੇ ਮਾਇਆਵਤੀ ਨੇ ਆਪਣੇ ਕਰੀਮਪੁਰੀ ਨੂੰ ਪੰਜਾਬ ਤੋਂ ਲਿਜਾ ਕੇ ਰਾਜ ਸਭਾ ਦਾ ਮੈਂਬਰ ਬਣਾਇਆ ਸੀ। ਫਿਰ ਚੱਲ ਹੋਰ ਗੱਲ ਛੱਡੋ, ਰਾਸ਼ਟਰਪਤੀ ਦੀ ਚੋਣ ਆਈ ਆ ਤੇ BJP, RSS, ਸਾਰਾ ਦੇਸ਼ ਇੰਡੀਆ ਹੁਣ ਭਗਤ ਸਿੰਘ ਦੇ ਪਰਿਵਾਰ ਨੂੰ ਰਾਜਗੁਰੂ ਸੁਖਦੇਵ ਤੇ ਆਪਣੇ ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ ਦੇ ਪਰਿਵਾਰ ਨੂੰ ਰਾਸ਼ਟਰਪਤੀ ਦਾ ਕੈਂਡੀਡੇਟ ਹੀ ਬਣਾ ਦਿੰਦੇ, ਵਾਈਸ ਪ੍ਰੈਜ਼ੀਡੈਂਟ ਹੀ ਬਣਾ ਦਿੰਦੇ। ਫਿਰ ਹੁਣ ਜਿਹੜੇ ਲੋਕ ਰੌਲਾ ਪਾ ਰਹੇ ਆ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ, ਉਹ ਹੁਣ ਇੱਥੇ ਧਰਨੇ ਲਾਉਣਗੇ, ਚੀਕਾਂ ਮਾਰ ਕੇ ਕਹਿਣ ਵੀ ਭਗਤ ਸਿੰਘ ਦੇ ਪਰਿਵਾਰ ਨੂੰ ਬਣਾਓ। ਦੂਜੀ ਗੱਲ, ਜਿਹੜੇ ਕਾਮਰੇਡ ਕਹਿੰਦੇ ਆ ਕਿ ਅਸੀਂ ਭਗਤ ਸਿੰਘ ਦੀ ਸੋਚ ਦੇ ਵਾਰਸ ਹੈ, ਜੋਤੀ ਬਾਸੂ ਬੰਗਲਾਦੇਸ਼ ਦਾ ਕਾਮਰੇਡ ਸਰਕਾਰ 35 ਸਾਲ ਰਹੀ ਹੈ, 35 ਸਾਲ ਦੇ ਵਿੱਚ ਉਹਨੂੰ ਉੱਥੋਂ ਰਾਜ ਸਭਾ ਦਾ ਮੈਂਬਰ ਬਣਾ ਦਿੰਦੇ, ਕਿਉਂ ਨਹੀਂ ਬਣਾਇਆ ਬਈ? ਇਸ ਕਰਕੇ ਭਗਤ ਸਿੰਘ ਦੇ ਨਾਂ ਤੇ ਰੋਟੀਆਂ ਸੇਕਦੇ ਆ। ਸਾਡੀ ਆਈਡੀਆਲੋਜੀ ਤੇ ਉਹਦੀ ਆਈਡੀਆਲੋਜੀ ਦਾ ਫਰਕ ਹੈ। ਜੇਕਰ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਹੈ, ਉਹਨੇ ਇੰਡੀਆ ਲਈ ਦਿੱਤੀ ਹੈ, ਉਹ ਇੰਡੀਆ ਦਾ ਹੀਰੋ ਹੋ ਸਕਦਾ। ਤੇ ਮੈਨੂੰ ਇਹ ਦੱਸੋ, ਭਗਤ ਸਿੰਘ ਨੂੰ ਤਾਂ ਇਹਨਾਂ ਨੇ ਹਜੇ ਤੱਕ ਸ਼ਹੀਦ ਹੀ ਨਹੀਂ ਮੰਨਿਆ। ਪਹਿਲਾਂ ਇਹ ਤਾਂ ਸ਼ਹੀਦ ਬਣਾ ਲੈਣ, ਪਹਿਲਾਂ ਕੇਜਰੀਵਾਲ ਮਤਾ ਪਾਵੇ ਵਿਧਾਨ ਸਭਾ 'ਚ ਵੀ ਇਹਨੂੰ ਸ਼ਹੀਦ ਮੰਨੋ, ਫਿਰ ਬਾਦਲ ਜੇ ਹੇਜ ਕਰਦਾ ਉਹ ਮੰਨੇ, ਫਿਰ ਆਪਣਾ ਕਾਂਗਰਸ ਦਾ ਇੰਨਾ ਸਾਲ ਰਹੀ ਹੈ ਉਹ ਇਹਨਾਂ ਨੂੰ ਸ਼ਹੀਦ ਮੰਨਣ। ਸਾਰੇ ਸ਼ਹੀਦ ਤਾਂ ਮੰਨਣ, ਮਤੇ ਪਾਉਣ ਵੀ ਸ਼ਹੀਦ ਮੰਨਣ, ਮੁਜ਼ਾਹਰੇ ਕਰਨ। ਹੁਣ ਅੱਗੇ ਪਾਰਲੀਮੈਂਟ ਆ ਕੇ ਕੇਜਰੀਵਾਲ ਮੁਜ਼ਾਹਰਾ ਕਰੇ ਕਿ ਸ਼ਹੀਦ ਬਣਾਓ, ਸ਼ਹੀਦ ਕਹੋ, ਸ਼ਹੀਦ ਕਹੋ। ਤੁਸੀਂ ਤਾਂ ਸ਼ਹੀਦ ਕਹਿੰਦੇ ਨਹੀਂ। ਜੇ ਫਰਜ਼ ਕਰੋ ਤੁਸੀਂ ਸ਼ਹੀਦ ਨਹੀਂ ਕਹਿੰਦੇ, ਮੰਨ ਲਓ ਮੈਨੂੰ, ਜੇ ਸਾਰੀਆਂ ਪਾਰਟੀਆਂ ਭਗਤ ਸਿੰਘ ਨੂੰ ਸ਼ਹੀਦ ਨਹੀਂ ਕਹਿੰਦੀਆਂ ਇਹ, ਪਰ ਅਸੀਂ ਤਾਂ ਕਹਿੰਦੇ ਨਹੀਂ, ਚਲੋ ਅਸੀਂ ਤਾਂ ਕਹਿੰਦੇ ਸਾਡੀ ਵਿਚਾਰਧਾਰਕ ਫਾਇਦਾ ਹੈ, ਪਰ ਜੇ ਇਹ ਉਹਨੂੰ ਸ਼ਹੀਦ ਨਹੀਂ ਕਹਿੰਦੀਆਂ ਤੇ ਫਿਰ ਕਿਹਨੂੰ ਸ਼ਹੀਦ ਕਹਿੰਦੀਆਂ? ਫਿਰ ਭਗਤ ਸਿੰਘ ਨੂੰ ਕੀ ਕਹਿਣਗੀਆਂ? ਆਮ ਆਦਮੀ ਮਾਫੀ ਮੰਗੇ, ਕੇਜਰੀਵਾਲ ਮਾਫੀ ਮੰਗੇ, Bhagwant Mann ਮਾਫੀ ਮੰਗੇ। पहले तो भगत सिंह की बात करते हैं। ਮੈਨੂੰ केजरीवाल जी स्पष्ट करे, आप गांधी की आइडियोलॉजी को मानते हैं कि भगत सिंह की आइडियोलॉजी को मानते हैं? पहले हमको बताएं, वो गांधी की आइडियोलॉजी को मानते हैं कि ਭਗਤ ਸਿੰਘ ਦੀ ਆਈਡੀਓਲੋਜੀ ਨੂੰ ਮੰਨਦੇ ਆ? ਪਰ ਮੈਨੂੰ ਇਹ ਦੱਸੋ, ਜਦੋਂ Bhagwant Mann ਮੋਦੀ ਜੀ ਨੂੰ ਮਿਲਣ ਆਏ ਹੈ, ਉਹਨਾਂ ਨੇ ਉਹਨੂੰ ਦੇਤਾ ਨਾ ਕਿਰਪਾਨ ਦਿੱਤੀ, ਨਾ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਫੋਟੋ ਦਿੱਤੀ, ਨਾ ਦਰਬਾਰ ਸਾਹਿਬ ਦੀ ਫੋਟੋ ਦਿੱਤੀ, ਉਹਨੂੰ ਦਿੱਤਾ ਚਰਖਾ। ਚਰਖਾ ਕਿਆ ਹੈ? ਚਰਖਾ ਰਿਪਰੈਜ਼ੈਂਟੇਸ਼ਨ ਕਰਦਾ गांधी की सोच की, वो चरखा कहते हैं। उन्होंने कहा, ये Bhagwant Mann, ये पकड़ चरखा, ये ਗਲੋਟੇ ਲਾ, आरएसएस के ਗਲੋਟੇ ਲਾ। और जो कृपान है वो आज़ादी की प्रतिक्रिया करती है। पहले तो बताएं हमको कि आप माफी मांगो, नाम भगत सिंह का लेते हो, लोगों को भगत सिंह के नाम पर गुमराह करते हो, ਤੇ ਚਰਖਾ गांधी का करते हो, फिर हमको बताएं, फिर बाराबंकी लेने क्या गया? बाराबंकी गांधी जी की जगह पे डंडौत किया और उसके बाद ये कितने नागपुर गया, कहने मैंने तो इनॉग्रेशन करनी अखबार की, ਜਦੋਂ कि नागपुर आरएसएस के मोहन भागवत को मिलकर आया। ये सारियां बताएं तो सही, फिर माफ़ी तो मांगे भी केजरीवाल, उन्होंने आपने जवाई को तो एमएलए बना लिया, फिर भगत सिंह के परिवार को जगमोहन सिंह उसको एमएलए की सीट देते और दिल्ली से राज्यसभा का मेंबर बना लेते। जिस तरीके प्रकाश सिंह बादल ने ਨਰੇਸ਼ ਗੁਜਰਾਲ ਨੂੰ ਐਮਪੀ ਬਣਾਇਆ, ਭਗਤ ਸਿੰਘ ਨੂੰ ਬਣਾ ਦਿੰਦੇ। ਜਿਸ ਤਰੀਕੇ ਕੇਜਰੀਵਾਲ ਨੇ, Bhagwant Mann ਨੇ ਰਾਘਵ ਚੱਢਾ ਨੂੰ ਤੇ ਅਰੋੜਾ ਨੂੰ ਐਮਪੀ ਬਣਾਇਆ ਇੱਥੋਂ ਜਾ ਕੇ, ਉਸ ਤਰੀਕੇ ਭਗਤ ਸਿੰਘ ਦੇ ਪਰਿਵਾਰ ਨੂੰ ਬਣਾ ਦਿੰਦੇ। ਉਸ ਤੋਂ ਬਾਅਦ ਜਿਸ ਤਰੀਕੇ ਮੁਲਾਇਮ ਸਿੰਘ ਯਾਦਵ ਨੇ ਰਾਮੂਵਾਲੀਆ ਨੂੰ ਜਾ ਕੇ ਮੰਤਰੀ ਬਣਾਇਆ, ਦੇਵਗੌੜਾ ਨੇ ਪ੍ਰਧਾਨ ਮੰਤਰੀ ਬਣਾਇਆ ਸੀ, ਯਾਨੀ ਕਿ ਮਨੁੱਖੀ ਵਸੀਲਿਆਂ ਦਾ ਕੈਬਨਿਟ ਦਾ ਵਜ਼ੀਰ ਬਣਾਇਆ ਸੀ, ਉਹਨੂੰ ਦੇ ਦਿੰਦੇ। ਜਿਸ ਤਰੀਕੇ ਕਾਂਗਰਸ ਨੇ ਤੇ ਮਾਇਆਵਤੀ ਨੇ ਆਪਣੇ ਕਰੀਮਪੁਰੀ ਨੂੰ ਪੰਜਾਬ ਤੋਂ ਲਿਜਾ ਕੇ ਰਾਜ ਸਭਾ ਦਾ ਮੈਂਬਰ ਬਣਾਇਆ ਸੀ। ਫਿਰ ਚੱਲ ਹੋਰ ਗੱਲ ਛੱਡੋ, ਰਾਸ਼ਟਰਪਤੀ ਦੀ ਚੋਣ ਆਈ ਆ ਤੇ ਬੀਜੇਪੀ, ਆਰਐਸਐਸ, ਸਾਰਾ ਦੇਸ਼ ਇੰਡੀਆ ਹੁਣ ਭਗਤ ਸਿੰਘ ਦੇ ਪਰਿਵਾਰ ਨੂੰ, ਰਾਜਗੁਰੂ ਸੁਖਦੇਵ ਤੇ ਆਪਣੇ ਕਰਤਾਰ ਸਿੰਘ ਸਰਾਭਾ ਤੇ ਊਧਮ ਸਿੰਘ ਦੇ ਪਰਿਵਾਰ ਨੂੰ ਰਾਸ਼ਟਰਪਤੀ ਦਾ ਕੈਂਡੀਡੇਟ ਹੀ ਬਣਾ ਦਿੰਦੇ, ਵਾਈਸ ਪ੍ਰੈਜ਼ੀਡੈਂਟ ਹੀ ਬਣਾ ਦਿੰਦੇ। ਫਿਰ ਹੁਣ ਜਿਹੜੇ ਲੋਕ ਰੌਲਾ ਪਾ ਰਹੇ ਆ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ, ਉਹ ਹੁਣ ਇੱਥੇ ਧਰਨੇ ਲਾਉਣਗੇ, ਚੀਕਾਂ ਮਾਰ ਕੇ ਕਹਿਣ ਵੀ ਭਗਤ ਸਿੰਘ ਦੇ ਪਰਿਵਾਰ ਨੂੰ ਬਣਾਓ। ਦੂਜੀ ਗੱਲ, ਜਿਹੜੇ ਕਾਮਰੇਡ ਕਹਿੰਦੇ ਆ ਕਿ ਅਸੀਂ ਭਗਤ ਸਿੰਘ ਦੀ ਸੋਚ ਦੇ ਵਾਰਸ ਹੈ, ਜੋਤੀ ਬਾਸੂ ਬੰਗਲਾਦੇਸ਼ ਦਾ ਕਾਮਰੇਡ ਸਰਕਾਰ 35 ਸਾਲ ਰਹੀ ਹੈ, 35 ਸਾਲ ਦੇ ਵਿੱਚ ਉਹਨੂੰ ਉੱਥੋਂ ਰਾਜ ਸਭਾ ਦਾ ਮੈਂਬਰ ਬਣਾ ਦਿੰਦੇ, ਕਿਉਂ ਨਹੀਂ ਬਣਾਇਆ ਬਈ? ਇਸ ਕਰਕੇ ਭਗਤ ਸਿੰਘ ਦੇ ਨਾਂ ਤੇ ਰੋਟੀਆਂ ਸੇਕਦੇ ਆ। ਸਾਡੀ ਆਈਡੀਆਲੋਜੀ ਤੇ ਉਹਦੀ ਆਈਡੀਆਲੋਜੀ ਦਾ ਫਰਕ ਹੈ। ਜੇਕਰ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਹੈ, ਉਹਨੇ ਇੰਡੀਆ ਲਈ ਦਿੱਤੀ ਹੈ, ਉਹ ਇੰਡੀਆ ਦਾ ਹੀਰੋ ਹੋ ਸਕਦਾ। ਤੇ ਮੈਨੂੰ ਇਹ ਦੱਸੋ, ਭਗਤ ਸਿੰਘ ਨੂੰ ਤਾਂ ਇਹਨਾਂ ਨੇ ਹਜੇ ਤੱਕ ਸ਼ਹੀਦ ਹੀ ਨਹੀਂ ਮੰਨਿਆ। ਪਹਿਲਾਂ ਇਹ ਤਾਂ ਸ਼ਹੀਦ ਬਣਾ ਲੈਣ, ਪਹਿਲਾਂ ਕੇਜਰੀਵਾਲ ਮਤਾ ਪਾਵੇ ਵਿਧਾਨ ਸਭਾ 'ਚ ਵੀ ਇਹਨੂੰ ਸ਼ਹੀਦ ਮੰਨੋ, ਫਿਰ ਬਾਦਲ ਜੇ ਹੇਜ ਕਰਦਾ ਉਹ ਮੰਨੇ, ਫਿਰ ਆਪਣਾ ਕਾਂਗਰਸ ਦਾ ਇੰਨਾ ਸਾਲ ਰਹੀ ਹੈ, ਉਹ ਇਹਨਾਂ ਨੂੰ ਸ਼ਹੀਦ ਮੰਨਣ। ਸਾਰੇ ਸ਼ਹੀਦ ਤਾਂ ਮੰਨਣ, ਮਤੇ ਪਾਉਣ ਵੀ ਸ਼ਹੀਦ ਮੰਨਣ, ਮੁਜ਼ਾਹਰੇ ਕਰਨ। ਹੁਣ ਅੱਗੇ ਪਾਰਲੀਮੈਂਟ ਆ ਕੇ ਕੇਜਰੀਵਾਲ ਮੁਜ਼ਾਹਰਾ ਕਰੇ ਕਿ ਸ਼ਹੀਦ ਬਣਾਓ, ਸ਼ਹੀਦ ਕਹੋ, ਸ਼ਹੀਦ ਕਹੋ। ਤੁਸੀਂ ਤਾਂ ਸ਼ਹੀਦ ਕਹਿੰਦੇ ਨਹੀਂ। ਜੇ ਫਰਜ਼ ਕਰੋ ਤੁਸੀਂ ਸ਼ਹੀਦ ਨਹੀਂ ਕਹਿੰਦੇ, ਮੰਨ ਲਓ ਮੈਨੂੰ, ਜੇ ਸਾਰੀਆਂ ਪਾਰਟੀਆਂ ਭਗਤ ਸਿੰਘ ਨੂੰ ਸ਼ਹੀਦ ਨਹੀਂ ਕਹਿੰਦੀਆਂ ਇਹ, ਪਰ ਅਸੀਂ ਤਾਂ ਕਹਿੰਦੇ ਨਹੀਂ, ਚਲੋ ਅਸੀਂ ਤਾਂ ਕਹਿੰਦੇ ਸਾਡੀ ਵਿਚਾਰਧਾਰਕ ਫਾਇਦਾ ਹੈ, ਪਰ ਜੇ ਇਹ ਉਹਨੂੰ ਸ਼ਹੀਦ ਨਹੀਂ ਕਹਿੰਦੀਆਂ ਤੇ ਫਿਰ ਕਿਹਨੂੰ ਸ਼ਹੀਦ ਕਹਿੰਦੀਆਂ? ਫਿਰ ਭਗਤ ਸਿੰਘ ਨੂੰ ਕੀ ਕਹਿਣਗੀਆਂ? ਆਮ ਆਦਮੀ ਮਾਫੀ ਮੰਗੇ, ਕੇਜਰੀਵਾਲ ਮਾਫੀ ਮੰਗੇ, Bhagwant Mann माफ़ी मांगे। पहले तो भगत सिंह की बात करते हैं। मैंने केजरीवाल जी स्पष्ट करे, आप गांधी की आइडियोलॉजी को मानते हैं कि भगत सिंह की आइडियोलॉजी को मानते हैं? पहले हमको बताएं, वो गांधी की आइडियोलॉजी को मानते हैं कि।